ਅੱਜ ਦੇ ਪਿੰਡਾਂ, ਸ਼ਹਿਰਾਂ ਤੇ ਕਸਬਿਆਂ ਵਿੱਚ ਨਜ਼ਰ ਮਾਰ ਕੇ ਸਿੱਖਾਂ ਦੇ ਘਰਾਂ ਵਿੱਚ ਵੇਖਿਆ ਜਾਵੇ, ਕੋਈ ਟਾਵਾਂ ਪਰਿਵਾਰ ਹੋਵੇਗਾ ਜਿਸ ਪਰਿਵਾਰ ਦੀ ਬੀਬੀ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੀ ਹੋਵੇ। ਨਿਤਨੇਮ ਬੀਬੀਆਂ ਦਾ ਤੇ ਛੱਡੋ, ਨੌਜਵਾਨ ਆਪਣੇ ਕਮਰਿਆਂ ਵਿੱਚ ਬੈਠੇ ਹੋਏ ਸਭ ਤੋਂ ਪਹਿਲਾਂ ਮੋਬਾਈਲ ਖੋਲ੍ਹ ਕੇ ਵੇਖਦੇ ਵੀ ਫੇਸਬੁੱਕ ਤੇ ਕੀ ਚੱਲ ਰਿਹਾ, ਕਿਹੜਾ ਨਚਾਰ ਰਚ ਰਿਹਾ। ਇਸ ਕਰਕੇ ਮੰਦੀ ਦਸ਼ਾ ਸਾਡੀ ਤਾਂ ਹੀ ਹੋਈ, ਰਹਿ ਅਸੀਂ ਤਾਂ ਹੀ ਪਏ ਵੀ ਅਸੀਂ ਗੁਰਮਤਿ ਤੋਂ ਟੁੱਟਦੇ ਜਾ ਰਹੇ। ਮਹਾਰਾਣੀ ਜਿੰਦ ਕੌਰਾਂ ਦੇ ਬਾਪੂ ਦੇ ਘਰ ਵਿੱਚ ਸੀ ਤਾਂ ਵੀ ਨਿਤਨੇਮ ਨਹੀਂ ਛੱਡਿਆ, ਦੇ ਰਾਜ ਮਹੱਲਾਂ ਵਿੱਚ ਸੀ ਫਿਰ ਵੀ ਨਿਤਨੇਮ ਨਹੀਂ ਛੱਡਿਆ, ਤੇ ਜੇ ਕੈਦ ਖਾਨੇ ਵਿੱਚ ਆ ਤੇ ਨਿਤਨੇਮ ਫੇਰ ਵੀ ਨਹੀਂ ਛੱਡਿਆ। ਅੱਧੀ ਰਾਤ ਦੇ ਵੇਲੇ ਉੱਠਦੀ ਹੈ, ਸ਼ਾਮੋਂ ਗਾਗਰ ਫੜਦੀ ਹੈ, ਗੰਗਾ ਤੋਂ ਪਾਣੀ ਦੀ ਭਰ ਕੇ ਲਿਆਉਂਦੀ ਹੈ, ਸਣ ਕੇਸੀ ਇਸ਼ਨਾਨ ਕਰਦੀ ਹੈ। ਮਹਾਰਾਣੀ ਜਿੰਦ ਕੌਰਾਂ ਇਸ਼ਨਾਨ ਕਰਕੇ ਨਿਤਨੇਮ ਕਰਦੀ ਹੈ। ਨਿਤਨੇਮ ਕਰਦਿਆਂ ਦਿਨ ਚੜ੍ਹ ਜਾਂਦਾ ਹੈ, ਫਿਰ ਖਾਣਾ ਵਾਣਾ ਛਕ ਕੇ ਫਿਰ ਗੱਲਾਂ ਬਾਤਾਂ ਤੇ ਗੱਲਾਂ ਬਾਤਾਂ ਤੋਂ ਬਾਅਦ ਕੈਦ ਖਾਨੇ ਵਿੱਚ ਰਹਿੰਦਿਆਂ ਰਾਤ ਦੇ ਵਕਤ ਸੋਧਰ ਰਹਿਰਾਸ ਦਾ ਪਾਠ ਤੇ ਫਿਰ ਕੀਰਤਨ ਸੋਹਲਾ ਤੇ ਫਿਰ ਮਹਾਰਾਣੀ ਜਿੰਦ ਕੌਰਾਂ ਆਰਾਮ ਕਰਨ ਵਾਸਤੇ ਟਿਕ ਜਾਂਦੇ। ਇਸ ਤਰ੍ਹਾਂ ਨਿਰੰਤਰ ਚੱਲਦਾ ਰਿਹਾ। ਸ਼ਾਮੋਂ ਗੋਲੀ ਪਾਣੀ ਲੈ ਕੇ ਆਉਂਦੀ ਆ, ਮਹਾਰਾਣੀ ਅੱਧੀ ਰਾਤ ਤੋਂ ਬਾਅਦ ਇਸ਼ਨਾਨ ਕਰਦੀ ਸਨ ਕਿ ਅਸੀਂ ਫਿਰ ਨਿਤਨੇਮ ਕਰਦੀ। ਇਤਿਹਾਸ ਕਹਿੰਦਾ ਹੈ ਕਿ ਬਾਰਾਂ ਦਿਨ ਦੇ ਵਕਫੇ ਤੋਂ ਬਾਅਦ ਛੇ ਅਪ੍ਰੈਲ ਅਠਾਰਾਂ ਸੌ ਉਣੰਜਾ ਈਸਵੀ ਨੂੰ ਮਹਾਰਾਣੀ ਜਿੰਦ ਕੌਰ ਨੂੰ ਚੁਨਾਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਹੈ। ਅਠਾਰਾਂ ਅਪ੍ਰੈਲ ਦੀਆਂ ਸ਼ਾਮਾਂ ਪਈਆਂ, ਮਹਾਰਾਣੀ ਜਿੰਦ ਕੌਰਾਂ ਨੇ ਸੋਦਰ ਰਹਿਰਾਸ ਦਾ ਪਾਠ ਕੀਤਾ। ਸ਼ਾਮੋਂ ਨੇ ਨੇੜੇ ਬਹਿ ਕੇ ਸੁਣਿਆ, ਗੱਲਾਂ ਬਾਤਾਂ ਚੱਲਦੀਆਂ ਰਹੀਆਂ। ਸੌਣ ਦਾ ਵਕਤ ਹੋਇਆ, ਮਹਾਰਾਣੀ ਜਿੰਦ ਕੌਰਾਂ ਨੇ ਕੀਰਤਨ ਸੋਹਲੇ ਦਾ ਪਾਠ ਕੀਤਾ। ਕੀਰਤਨ ਸੋਹਲੇ ਦਾ ਪਾਠ ਕਰਕੇ ਫਰਸ਼ ਤੇ ਲੇਟੀ ਹੋਈ ਸ਼ਾਮੋਂ ਆਰਾਮ ਕਰਨ ਵਾਸਤੇ ਸੌਂ ਗਈ ਹੈ। ਮਹਾਰਾਣੀ ਜਿੰਦ ਕੌਰਾਂ ਸੌਣ ਦੀ ਕੋਸ਼ਿਸ਼ ਕਰਦੀ ਹੈ, ਪਰ ਧਿਆਨ ਦਲੀਪ ਵਿੱਚ ਚਲੇ ਜਾਂਦਾ, ਕਿਉਂਕਿ ਛੋਟਾ ਜਿਹਾ ਸੀ। ਜਦੋਂ ਛੱਡ ਕੇ ਆਈ ਸੀ ਤੇ ਮਨ ਵਿੱਚ ਵਿਚਾਰਦੀ ਸੀ ਵੀ ਮੇਰਾ ਪੁੱਤ ਕਿੱਡਾ ਕੁ ਹੋ ਗਿਆ ਹੋਵੇਗਾ, ਹੁਣ ਤੇ ਗੱਭਰੂ ਹੋ ਗਿਆ ਹੋਵੇਗਾ, ਹੁਣ ਮੱਸ ਕਿਰਦੀ ਹੋਵੇਗੀ, ਮੇਰੇ ਬੱਚੇ ਨਾਲ ਕੀ ਬੀਤਦੀ ਹੋਵੇਗੀ, ਉਹਦੀ ਖਾਤਰ ਤੇ ਮੈਂ ਦੁਨੀਆ ਤੇ ਜਿਉਣਾ ਪ੍ਰਵਾਨ ਕੀਤਾ ਹੈ। ਮਾਂ ਰੱਬ ਵਰਗਾ ਰੁਤਬਾ ਰੱਖਦੀ ਹੈ। ਬੱਚਾ ਮਾਂ ਨੂੰ ਮਾਂ ਨਾ ਸਮਝੇ ਵੱਖਰੀ ਗੱਲ ਹੈ, ਪਰ ਮਾਂ ਕੰਗਾਲ ਵੀ ਕਿਉਂ ਨਾ ਹੋਵੇ ਆਪਣੇ ਬੱਚੇ ਨੂੰ ਬਾਦਸ਼ਾਹ ਬਣਾਉਣ ਦੇ ਸੁਪਨੇ ਲੈਂਦੀ ਹੈ। ਮਹਾਰਾਣੀ ਜਿੰਦ ਕੌਰਾਂ ਹਮੇਸ਼ਾ ਲਈ ਸੌਣ ਤੋਂ ਪਹਿਲਾਂ ਦਲੀਪ ਨੂੰ ਯਾਦ ਕਰਦੀ ਹੈ, ਤੇ ਯਾਦ ਰੱਖਣਾ, ਜਿਹਨੂੰ ਯਾਦ ਕਰਕੇ ਸਈਆਂ ਉਹ ਸੁਪਨੇ ਵਿੱਚ ਆ ਜਾਂਦਾ। ਕਦੇ ਸੋਚ ਕੇ ਵੇਖਣਾ, ਮੁੱਦਤਾਂ ਤੋਂ ਵਿਛੜੇ ਹੋਏ ਮਿੱਤਰ ਨੂੰ ਯਾਦ ਕਰਕੇ ਸੌਂ, ਤੁਹਾਨੂੰ ਸੁਪਨੇ ਵਿੱਚ ਮਿਲਣ ਵਾਸਤੇ ਆ ਜਾਵੇ। ਇੱਕ ਸ਼ਾਇਰ ਦੇ ਬੋਲ ਵੀ ਨੇ, ਉਹ ਕਹਿੰਦਾ, ਸੁਪਨਿਆਂ ਤੂੰ ਸੁਲਤਾਨ ਹੈ, ਉੱਤਮ ਤੇਰੀ ਯਾਦ, ਸੈ ਵਰਿਆਂ ਦੇ ਵਿਛੜੇ ਆਣ ਮਿਲਾਵੇ ਰਾਤ। ਸੁਪਨੇ ਵਿੱਚ ਵਿਛੜਿਆ ਹੋਇਆ ਮਿੱਤਰ ਮਿਲਣ ਵਾਸਤੇ ਆ ਜਾਂਦਾ ਹੈ। ਜਿਹੜਾ ਕੁੱਖ ਤੋਂ ਜਾਇਆ ਦਲੀਪ ਸਿੰਘ ਸੀ, ਉਹਨੂੰ ਮਿਲਣ ਵਾਸਤੇ ਮਹਾਰਾਣੀ ਜਿੰਦ ਕੌਰਾਂ ਦੀ ਆਤਮਾ ਤੜਪਦੀ ਸੀ। ਉਹਦਾ ਚਿਹਰਾ ਹਮੇਸ਼ਾ ਲਈ ਸਾਹਮਣੇ ਰਹਿੰਦਾ ਸੀ। ਉਹਨੂੰ ਯਾਦ ਕਰਦੀ ਕਰਦੀ ਸੌਣ ਦਾ ਕੋਸ਼ਿਸ਼ ਕਰਦੀ ਹੈ, ਪਰ ਨੀਂਦ ਚੰਦਰੀ ਕਿੱਥੋਂ ਲਾਗੇ ਆਵੇ, ਕਿਉਂਕਿ ਪੁੱਤ ਦਾ ਵਿਛੋੜਾ ਪਰੇਸ਼ਾਨ ਕਰ ਰਿਹਾ ਸੀ। ਜੇ ਕਿਤੇ ਅੱਖ ਲੱਗਦੀ ਹੈ, ਖੁਆਬ ਵਿੱਚ ਇੰਜ ਲੱਗਦਾ ਜਿਵੇਂ ਦਲੀਪ ਸਾਹਮਣੇ ਖਲੋਤਾ ਹੋਵੇ।
ਤੇ ਬਾਹਾਂ ਫੈਲਾ ਕੇ ਕਹਿ ਰਿਹਾ ਹੋਏ, ਮਾਂ ਮੈਨੂੰ ਛੱਡ ਕੇ ਕਿੱਥੇ ਚਲੀ ਗਈ, ਮੈਂ ਤੇਰੇ ਵਿਛੋੜੇ ਦਾ ਸਦਮਾ ਨਹੀਂ ਸਹਾਰ ਸਕਦਾ। ਇਸ ਤਰ੍ਹਾਂ ਮਾਂ ਕਈ ਵਾਰੀ ਦਲੀਪ ਦੇ ਦੀਦਾਰ ਕਰਦੀ, ਫੇਰ ਅੱਖਾਂ ਖੁੱਲਦੀਆਂ ਨੇ ਤੇ ਵੇਖਦੀ ਖੁਆਬ ਹੈ। ਅੱਧੀ ਰਾਤ ਤੋਂ ਬਾਅਦ ਦਾ ਵਕਤ ਹੋ ਜਾਂਦਾ ਹੈ। ਮਹਾਰਾਣੀ ਜਿੰਦ ਕੌਰਾਂ ਨੂੰ ਨੀਂਦਰ ਨਹੀਂ ਪੈਂਦੀ ਕਿਉਂਕਿ ਪੁੱਤਰ ਦੀ ਮਮਤਾ ਪਰੇਸ਼ਾਨ ਕਰ ਰਹੀ ਹੈ। ਇਤਿਹਾਸ ਕਹਿੰਦਾ ਕਿ ਪਹਿਰੇਦਾਰ ਨੇ ਹੱਥ ਵਿੱਚ ਲੈਂਪ ਫੜਿਆ, ਜਿੰਦਾ ਦੇ ਲਾਗੋਂ ਦੀ ਦੀਵਾਰ ਦੇ ਲਾਗ ਲਾਗ ਦੀ ਚੱਕਰ ਲਾਉਂਦਾ ਹੋਇਆ ਕਹਿੰਦਾ ਜਾ ਰਿਹਾ ਸੀ, ਸਭ ਅੱਛਾ ਹੈ, ਸਭ ਅੱਛਾ ਹੈ। ਤੋ ਮਹਾਰਾਣੀ ਜਿੰਦ ਕੌਰਾਂ ਨੇ ਵਿਚਾਰ ਬਣਾਈ ਵੀ ਦਲੀਪ ਨੂੰ ਮਿਲਣ ਵਾਸਤੇ ਤਹੱਈਆ ਤੇ ਕਰਨਾ ਹੀ ਪਵੇਗਾ। ਮਹਾਰਾਣੀ ਜਿੰਦ ਕੌਰ ਜਿਹਨੂੰ ਨੀਂਦ ਨਹੀਂ ਆ ਰਹੀ, ਦਲੀਪ ਦੀ ਮਮਤਾ ਪਰੇਸ਼ਾਨ ਕਰ ਰਹੀ ਹੈ, ਪਲੰਘੇ ਤੇ ਉੱਠ ਕੇ ਬੈਠੀ ਆਲਾ ਦੁਆਲਾ ਵੇਖ ਰਹੀ, ਪਹਿਰੇਦਾਰ ਦੇ ਸ਼ਬਦ ਕੰਨਾਂ ਵਿੱਚ ਪੈਂਦੇ ਨੇ। ਇੱਕ ਬਾਹੀ ਤੇ ਭਾਰ ਪਾ ਕੇ ਥੋੜਾ ਜਿਹਾ ਝੁਕ ਜਾਂਦੀ ਹੈ, ਉਸ ਪਾਸੇ ਝੁਕਦੀ ਹੈ ਜਿਹੜੇ ਪਾਸੇ ਸ਼ਾਮੋਂ ਲੇਟੀ ਸੀ। ਸ਼ਾਮੋਂ ਕਾਈ ਦੇ ਆਸਣ ਤੇ ਲੇਟੀ ਹੋਈ ਸੁਪਨਿਆਂ ਦੀ ਦੁਨੀਆ ਵਿੱਚ ਗੁਆਚੀ ਖਰਾਟੇ ਮਾਰ ਰਹੀ ਸੀ। ਮਹਾਰਾਣੀ ਜਿੰਦ ਕੌਰਾਂ ਨੂੰ ਆਵਾਜ਼ ਮਾਰ ਕੇ ਉਠਾਉਂਦੀ ਹੈ ਤੇ ਉਠਾ ਕੇ ਕਹਿੰਦੀ ਹੈ ਕਿ ਸ਼ਾਮੋਂ, ਮੇਰਾ ਦਿਲ ਕਰਦਾ ਹੈ ਦਲੀਪ ਨੂੰ ਮਿਲਣ ਵਾਸਤੇ, ਤੂੰ ਮੇਰੀ ਛੋਟੀ ਭੈਣ ਹੈ, ਤੇਰੀ ਇਮਦਾਦ ਦੀ ਲੋੜ ਹੈ ਤੇ ਉੱਠ ਮੇਰੀ ਇਮਦਾਦ ਕਰ। ਤੇ ਸ਼ਾਮੋਂ ਫਰਸ਼ ਤੋਂ ਉੱਠ ਕੇ ਹੱਥ ਬੰਨ੍ਹ ਕੇ ਮਹਾਰਾਣੀ ਜਿੰਦਾ ਨੂੰ ਇੱਕ ਬੇਨਤੀ ਕਰਦੀ ਹੈ। ਇਹ ਵਾਰਤਾਲਾਪ ਗੱਡੀ ਦੀ ਚਾਲ ਵਿੱਚ ਆਪ ਜੀ ਨਾਲ ਸਾਂਝਾ ਕਰਨ ਲੱਗੇ ਆ। ਇਹਨੂੰ ਸ਼ਬਦਾਂ ਦਾ ਰੂਪ ਦਿੱਤਾ ਹੈ ਗੁਰਪੁਰ ਵਾਸੀ ਗਿਆਨੀ ਪਿਆਰਾ ਸਿੰਘ ਜੀ ਪੰਛੀ ਕਲਸੀਆਂ ਕਲਾਂ ਵਾਲੇ। ਮੈਂ ਉਹਨਾਂ ਦੇ ਦਰਸ਼ਨ ਤੇ ਨਹੀਂ ਕੀਤੇ, ਪਰ ਮੇਰੇ ਉਸਤਾਦ ਜੀ ਗਿਆਨੀ ਕੁਲਵੰਤ ਸਿੰਘ ਜੀ ਬੀਏ ਸਾਹਿਬ ਜਦੋਂ ਪੰਛੀ ਜੀ ਦਾ ਜ਼ਿਕਰ ਕਰਿਆ ਕਰਦੇ ਸਨ ਤੇ ਉਹਨਾਂ ਦੀਆਂ ਅੱਖਾਂ ਭਰ ਜਾਂਦੀਆਂ ਸੀ। ਉਹ ਕਿਹਾ ਕਰਦੇ ਸਨ ਵੀ ਸਰਲੀ ਕਲਾਂ ਵਿੱਚ ਪੰਛੀ ਜੀ ਦੀਵਾਨ ਕਰਨ ਲਈ ਜਾਂਦੇ ਸਨ, ਮੈਂ ਉਦੋਂ ਸੈਕਟਰੀ ਹੁੰਦਾ ਸਾਂ, ਤੇ ਜਦੋਂ ਪੰਛੀ ਜੀ ਬੀਰ ਰਸ ਆਖਦੇ ਸਨ ਤੇ ਬੀਰ ਰਸ ਆਖਦੇ ਉਹਨਾਂ ਨੂੰ ਤੇ ਮੁੜਕਾ ਆਉਣਾ ਹੀ ਆਉਣਾ, ਸਰੋਤੇ ਨੂੰ ਵੀ ਆ ਜਾਂਦਾ ਸੀ, ਸੁਣਨ ਵਾਲਿਆਂ ਨੂੰ ਮੁੜਕਾ ਆ ਜਾਂਦਾ ਸੀ। ਤੇ ਜੇ ਉਹ ਕਿਧਰੇ ਕਰੁਣਾ ਰਸ ਦੀ ਗੱਲ ਕਰਦੇ ਸਨ ਤੇ ਸੁਣਨ ਵਾਲਿਆਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਸਨ। ਕੋਈ ਐਸੀ ਅੱਖ ਨਹੀਂ ਸੀ ਜਿਹੜੀ ਰੋਂਦੀ ਨਾ ਹੋਵੇ। ਉਹ ਕਿੰਨੇ ਮਹਾਨ ਸਨ, ਮੈਂ ਉਹਨਾਂ ਦੇ ਦੀਦਾਰ ਨਹੀਂ ਨਹੀਂ ਕੀਤੇ, ਪਰ ਉਹਨਾਂ ਦੇ ਸ਼ਬਦ ਕਿੰਨੇ ਭਾਰੇ ਨੇ ਤੁਹਾਨੂੰ ਸਰਵਣ ਕਰਨ ਲਈ ਮਿਲਣਗੇ। ਗੱਡੀ ਇੱਕ ਚਾਲ ਹੈ ਢਾਡੀ ਕਲਾ ਦੀ, ਉਹਦੇ ਰੂਪ ਵਿੱਚ ਆਪ ਜੀ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਅੱਧੀ ਰਾਤ ਤੋਂ ਬਾਅਦ ਅਠਾਰਾਂ ਅਪ੍ਰੈਲ ਅਠਾਰਾਂ ਸੌ ਉਣੰਜਾ ਈਸਵੀ ਨੂੰ ਮਹਾਰਾਣੀ ਜਿੰਦ ਕੌਰਾਂ ਫਰਸ਼ ਤੇ ਲੇਟੀ ਹੋਈ ਸ਼ਾਮੋ ਗੋਲੀ ਨੂੰ ਆਵਾਜ਼ ਮਾਰ ਕੇ ਕੀ ਆਖ ਰਹੀ ਹੈ ਤੇ ਕਿਵੇਂ ਚਨਾਰ ਦੇ ਕਿਲੇ ਵਿੱਚੋਂ ਨੱਸਦੀ ਇਹਨਾਂ ਸ਼ਬਦਾਂ ਵਿੱਚ। ਇਹ ਹੋਰ।
ਕਿੰਨੇ ਅਜਬ ਨੇ ਮਾਲਕਾ ਰੰਗ ਤੇਰੇ, ਨਵੇਂ ਨਵੇਂ ਤੂੰ ਖੇਲ ਰਚਾ ਦੇਵੇਂ, ਜਿਹੜੇ ਮੋਤੀਆਂ ਦਾ ਦਾਨ ਕਰਨ ਵਾਲੇ ਹੱਥੀਂ ਉਹਨਾਂ ਦੇ ਠੂਠੇ ਫੜਾ ਦੇਵੇਂ। ਬਾਦਸ਼ਾਹੀ ਤੂੰ ਬਖਸ਼ਦਾ ਏ ਕੰਗਲਿਆਂ ਨੂੰ, ਤੇ ਬਾਦਸ਼ਾਹ ਤੋਂ ਭੀਖ ਮਗਾ ਦੇਵੇ। ਮੌਜੀ ਆਖਦਾ ਤੇਰਾ ਨੀ ਅੰਤ ਆਉਂਦਾ, ਤਾਜ ਸ਼ੋਭਦੇ ਖਾਕ ਮਿਲਾ ਦੇਵੇ, ਤਾਜ ਸ਼ੋਭਦੇ ਖਾਕ ਮਿਲਾ ਦੇਵੇ।
ਨਾਜਾਂ ਪਾਲਿਆ ਨਾਜ ਨਾ ਕਰ ਬਾਤੇ, ਨਾਜਾਂ ਵਾਲੇ ਕਈ ਇੱਥੋਂ ਬੇਨਾਜ ਤੁਰ ਗਏ। ਭਬਕ ਜਿਨ੍ਹਾਂ ਦੀ ਸੁਣ ਕੇ ਆਕਾਸ਼ ਕੰਬੇ, ਚੁੱਪ ਕੀਤੇ ਉਹ ਬਿਨਾਂ ਆਵਾਜ਼ ਤੁਰ ਗਏ। ਰਾਜ ਰਈਅਤ ਨੂੰ ਵੇਖ ਕੇ ਮਾਨ ਨਾ ਕਰ, ਰਾਜਾਂ ਵਾਲੇ ਕਈ ਇਥੋਂ ਬੇਰਾਜ ਤੁਰ ਗਏ। ਤਖਤਾਂ ਤਾਜਾਂ ਨੂੰ ਵੇਖ ਕੇ ਨਾ ਆਕੜ, ਤਾਜਾਂ ਵਾਲੇ ਕਈ ਇਥੋਂ ਬੇਤਾਜ ਤੁਰ ਗਏ। ਉਹ ਤਾਜਾਂ ਵਾਲੇ ਕਈ ਇਥੋਂ ਬੇਤਾਜ ਤੁਰ ਗਏ।
ਰਾਤ ਅੱਧੀਓ ਜਦੋਂ ਕੁਝ ਲੰਘ ਗਈ, ਹਾਂ ਰਾਤ ਅੱਧੀਓ,
ਰਾਤ ਅੱਧੀਓ ਜਦੋਂ ਕੁਝ ਲੰਘ ਗਈ,
ਓ ਮਹਾਰਾਣੀ ਜਿੰਦ ਕੌਰ ਨੇ
ਚੂੜੀਆਂ ਚੂੜੀਆਂ ਹੱਥਾਂ ਦੇ ਵਿੱਚ ਪਾ ਕੇ,
ਓ ਸੌ ਜਾ ਮੇਰੇ ਬਿਸਤਰੇ ਉੱਤੇ ਪਹਿਰੇਦਾਰ ਨੂੰ,
ਪਹਿਰੇਦਾਰ ਨੂੰ ਪਤਾ ਨਾ ਲੱਗ ਜਾਵੇ।
ਨੀ ਬਾਹਾਂ ਕੁਝ ਰੱਖੀ ਨੰਗੀਆਂ ਇੰਨੀ ਆਖ ਕੇ,
ਇੰਨੀ ਆਖ ਕੇ ਬਦਲ ਲੈ ਕੱਪੜੇ,
ਮਹਾਰਾਣੀ ਜਿੰਦ ਕੌਰ ਨੇ ਛਾਪਾ ਛੱਲੇ ਵੀ,
ਛਾਪਾ ਛੱਲੇ ਵੀ ਲਪੇਟ ਵਿੱਚ ਟਾਕੀ ਦੇ,
ਉਹ ਲੱਕ ਨਾਲ ਬੱਧੇ ਘੁੱਟ ਕੇ ਖੋਲ ਮੀਡੀਆਂ,
ਖੋਲ ਮਿੱਟੀਆਂ ਮਿੱਟੀਆਂ ਤੇ ਵਾਲ ਖਿਲਾਰ ਲਏ।
ਬੀਬੀ ਜੁੱਤੀ ਪੈਰੀ ਪਾਏ ਕੇ ਚੁੱਕ ਗਾਗਰ,
ਚੁੱਕ ਗਾਗਰ ਬਾਹਰ ਨੂੰ ਤੁਰ ਪਈ।
ਓਟ ਰੱਖ ਵਾਹਿਗੁਰੂ ਦੀ ਜਦੋਂ ਪਹੁੰਚ ਗਈ,
ਜਦੋਂ ਪਹੁੰਚ ਗਈ ਬੂਹੇ ਦੇ ਨੇੜੇ,
ਆਵਾਜ਼ ਮਾਰ ਪਹਿਰੇਦਾਰ ਨੇ ਉਹ ਕਿਹਾ ਕੌਣ ਹੈ,
ਕਿਹਾ ਕੌਣ ਹੈ ਠਹਿਰ ਗੱਲ ਸੁਣ ਜਾ।
ਐਸ ਵੇਲੇ ਕਿੱਥੇ ਚੱਲੀਏ? ਅੱਗੋਂ ਜਿੰਦਾ ਨੇ
ਅੱਗੋਂ ਜਿੰਦਾ ਨੇ ਕਿਹਾ ਨਾਲ ਹੌਸਲੇ,
ਗੋਲੀ ਹਾਂ ਮੈਂ ਮਹਾਰਾਣੀ ਦੀ ਪਾਣੀ ਲੈਣ ਲਈ,
ਪਾਣੀ ਲੈਣ ਲਈ ਰੋਜ਼ ਦਰਿਆ ਤੋਂ।
ਲੰਘ ਕੇ ਤਾਂ ਇੱਥੋਂ ਜਾਨੀਆਂ ਪਹਿਰੇਦਾਰ ਨੇ
ਪਹਿਰੇਦਾਰ ਨੇ ਸਮਝ ਗੋਲੀ ਸ਼ਾਮੋਂ,
ਬਾਹਰ ਕੱਢੀ ਬਾਰੀ ਖੋਲ ਕੇ ਉਹ ਥੋੜੀ ਦੂਰ ਜਾ,
ਥੋੜੀ ਦੂਰ ਜਾ ਡਿੱਠਾ ਮਹਾਰਾਣੀ ਨੇ।
ਬਾਰੀ ਹੋ ਗਈ ਬੰਦ ਕਿਲੇ ਦੀ ਰੱਖ ਗਾਗਰ,
ਰੱਖ ਗਾਗਰ ਕੰਢੇ ਦਰਿਆ ਦੇ,
ਲੀੜੇ ਨਾਲ ਲੱਕ ਬੰਨ ਕੇ ਉਹ ਸਾਰੇ ਜ਼ੋਰ ਦੀ,
ਸਾਰੇ ਜ਼ੋਰ ਦੀ ਭੱਜੀ ਵਿੱਚ ਰੇਤ ਦੇ।
ਰਾਣੀ ਰਣਜੀਤ ਸਿੰਘ ਦੀ ਉਹ ਕਦੇ ਡਿੱਗਦੀ,
ਕਦੇ ਡਿੱਗਦੀ ਕਦੇ ਫੇਰੀ ਉੱਠਦੀ,
ਵੇਖੋ ਰੰਗ ਮਾਲਕ ਦੇ ਹਾਲ ਵੇਖ ਕੇ,
ਹਾਲ ਵੇਖ ਕੇ ਜੰਗਲ ਦੇ ਰੁੱਖ ਵੀ
ਪੰਛੀ ਸਾਰੇ ਤਾਈ ਮਾਰ ਕੇ ਪਿੱਟ ਦੇ ਪਿੱਟ ਦੇ, ਦਿਲ ਲਿਖੇ ਹੋਏ ਲੇਖ ਮੱਥੇ ਨਹੀਂ ਮਿੱਟਦੇ।
ਪਿੱਟਦੇ ਪਿੱਟਦੇ, ਲੇਖ ਮੱਥੇ ਤੇ ਨਹੀਂ ਮਿੱਟਦੇ।
ਹੋ।